ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਪੀਕੇਯੂ ਖੋਸਾ, ਸ੍ਰੀ ਮੁਕਤਸਰ ਸਾਹਿਬ। ਸਾਨੂੰ ਅੱਜ ਤਿੰਨ ਦਿਨ ਹੋ ਗਏ ਜੀ, ਬੱਲੂਆਣਾ ਟੋਲ ਪਲਾਜ਼ਾ ਬਠਿੰਡਾ ਗੰਗਾ ਨਗਰ ਦੇ ਉੱਤੇ ਪੈਂਦਾ ਸੈਵਨ ਸੱਤ ਤੇ। ਅਸੀਂ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਗੜੇ ਕਾਕੜੇ ਨਾਲ ਪਿਛਲੀ ਤਿੰਨ ਤਰੀਕ ਤੋਂ ਲੈ ਕੇ। ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਗਾ, ਕੋਈ ਸਪੈਸ਼ਲ ਗਰਦੌਰੀ ਦੇ ਆਰਡਰ ਨਹੀਂ ਆਏਗੇ। ਜਿਹੜਾ ਕਿ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਜੋ ਕਿਸਾਨਾਂ ਦੀ ਮੁਆਵਜ਼ਾ ਰਾਸ਼ੀ ਬਣਦੀ ਹੈ, ਉਹ ਦਿੱਤੀ ਜਾਵੇ। ਕਈ ਕਿਸਾਨ ਇੱਥੇ ਬਹੁਤ ਮੱਧ ਵਰਗ ਤੋਂ ਥੱਲੇ ਵਾਲੇ ਹੈਗੇ ਆ, ਕਈਆਂ ਕੋਲੇ ਦੋ ਦੋ ਕਿੱਲੇ ਜ਼ਮੀਨ ਹੈ, ਹੁਣ ਦਸ ਦਸ ਕਿੱਲੇ ਠੇਕਾ ਭਰ ਕੇ ਜ਼ਮੀਨ ਲਈ ਹੈ ਠੇਕੇ 'ਤੇ, ਅਤੇ ਉਹਨਾਂ ਕੋਲੇ ਪੰਜ ਪੰਜ ਮਣ ਵੀ ਕਣਕ ਹੋਣ ਦੀ ਆਸ ਨਹੀਂ ਗੀ। ਅੱਜ ਕਿਸਾਨਾਂ 'ਤੇ ਬਹੁਤ ਮਾੜਾ ਹਾਲ ਹੈ। ਜਿਹੜਾ ਕਿ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਸੀਗਾ ਕਿ ਅਸੀਂ ਮੁਆਵਜ਼ਾ ਰਿਪੋਰਟ ਮਗਰੋਂ ਬਣਾਵਾਂਗੇ, ਅਸੀਂ ਕਰ ਪੈਸੇ ਪਹਿਲਾਂ ਪਾਵਾਂਗੇ। ਜਿਹੜਾ ਕਿ ਇਸ ਏਰੀਏ ਦਾ ਇੱਕ ਲੰਬੀ ਹਲਕਾ ਪੈਂਦਾ ਬਠਿੰਡਾ ਲੋਕ ਸਭਾ ਦੇ ਵਿੱਚ, ਉਸ ਤੋਂ ਇਲੈਕਸ਼ਨ ਲੜਿਆ ਜਿਹੜਾ ਕਿ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਆ ਉਹ, ਉਹਨੇ ਇੱਥੋਂ ਟਿਕਟ ਮਿਲ ਗਈ ਬਠਿੰਡੇ ਲੋਕ ਸਭਾ ਤੋਂ, ਉਹਨੇ ਇਲੈਕਸ਼ਨ ਲੜਨਾ। ਮੁਆਵਜ਼ਾ ਦੂਰ ਦੀ ਗੱਲ ਆ, ਅਜੇ ਤੱਕ ਉਹਨੇ ਕਿਸਾਨਾਂ ਦੀ ਬਾਂਹ ਨਹੀਂ ਫੜੀ ਗਈ, ਇੱਥੇ ਹਾਂ ਦਾ ਨਾਅਰਾ ਵੀ ਨਹੀਂ ਮਾਰਿਆ ਆ ਕੇ। ਜਿਹੜਾ ਕਿ ਆਮ ਕਿਸਾਨਾਂ ਦਾ ਮੁੰਡਾ ਉਹ, ਇੱਕ ਪੰਜਾਬ ਦਾ ਖੇਤੀਬਾੜੀ ਮੰਤਰੀ ਆ ਉਹ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਆਮ ਕਿਸਾਨਾਂ ਦੀ ਤੁਹਾਡੀ ਸਰਕਾਰ ਹੋਊਗੀ, ਜਿਹੜਾ ਕਹਿੰਦਾ ਸੀ ਕਿ ਰੇਹੜੀ ਫੜੀ ਵਾਲੇ ਨੂੰ ਟਿਕਟ ਮਿਲੂਗੀ, ਅੱਜ ਉਹ ਵੱਡੇ ਵੱਡੇ ਕਲਾਕਾਰਾਂ ਨੂੰ ਤੇ ਐਕਟਰਾਂ ਨੂੰ ਟਿਕਟ ਦੇ ਰਿਹਾ ਉਹ। ਇਸ ਕਰਕੇ ਇਸ ਧਰਨੇ ਲਾਉਣੇ ਪੈਣੇ ਕਿ ਤੁਹਾਨੂੰ ਤੁਹਾਡਾ ਘਰੇ ਬੈਠਿਆਂ ਦਾ ਹੱਲ ਹੋਊਗਾ।
ਕਹਿੰਦੇ ਧਰਨੇ ਨਹੀਂ ਲਾਉਣੇ ਪੈਣੇ ਸਾਨੂੰ ਹੀ।
ਇਸ ਕਰਕੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ। ਆਉਣ ਵਾਲੇ ਦਿਨਾਂ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਇਹ ਗੱਲ ਸੋਚ ਲਏ ਵੀ ਮੈਂ ਬਠਿੰਡੇ ਹਲਕੇ ਵਿੱਚ ਉਤਰਨਾ, ਦਿਹਾਤੀ ਹਲਕੇ ਦੇ ਵਿੱਚ, ਤਾਂ ਉਹਦਾ ਵਿਰੋਧ ਹੋਊਗਾ ਸਖਤ। ਅਸੀਂ ਉਹਦਾ ਉਹ ਸਵਾਗਤ ਕਰਾਂਗੇ ਜਿਹੜਾ ਕਦੇ ਹੋਇਆ ਨਹੀਂ ਹੋਊਗਾ। ਇਦੂ ਗਾਂਹ ਮੇਰੇ ਭਰਾ ਬੈਠੇ ਖਾਲਸਾ ਜੀ, ਇਹਨਾਂ ਤੋਂ ਪੁੱਛ ਲਓ ਤੁਸੀਂ, ਇਹਨਾਂ ਦੀ ਕਣਕ ਦਾ ਬਹੁਤ ਭਾਰੀ ਨੁਕਸਾਨ ਹੋਇਆ।